ਭੈਣ, ਮਦਦ ਚਾਹੀਦੀ ਤੁਹਾਨੂੰ? ਕਿੱਦਾਂ ਦੀ ਮਦਦ ਚਾਹੀਦੀ?
कुछ भी दे दो। खाने को भी, खाने को कुछ नहीं खाने।
ਇਹ ਲਿਫਾਫੇ ਦੇ ਵਿੱਚ ਖਾਣ ਵਾਲੀਆਂ ਚੀਜ਼ਾਂ ਨਹੀਂ ਪਈਆਂ। ਇਸ ਬੱਚੀ ਨੇ ਉਲਟੀਆਂ ਮਾਰ-ਮਾਰ ਕੇ ਇਹ ਲਿਫਾਫਾ ਭਰਿਆ ਵਾ। ਇੱਥੇ ਹੀ ਖਾਂਦੇ ਨੇ, ਇੱਥੇ ਹੀ ਸੁੱਟ ਦਿੰਦੇ ਨੇ ਵਿਚਾਰੇ, ਤੇ ਇੱਥੇ ਹੀ ਆਪਣਾ ਜਿਹੜਾ ਬਾਥਰੂਮ ਹੈ ਉੱਥੇ ਹੀ ਕਰਦੇ ਨੇ ਬੈੱਡ ਤੇ।
10 ਸਾਲ ਤੋਂ ਬਿਮਾਰ ਹੈ ਤੇਰੇ ਮੰਜੇ ਤੇ।
ਅੱਛਾ, ਉਮਰ ਕਿੰਨੀ ਹੈ ਆਪਣੀ ਤੇਰੀ?
25 ਸਾਲ।
ਅੱਛਾ, 25 ਸਾਲ ਦੀ ਹੈ ਮੇਰੀ ਭੈਣ।
ਹੈ ਨਹੀਂ ਕੁਛ ਵੀ ਹੋਇਆ, ਹਸਪੀਟਲ ਐਡਮਿਟ ਕਰਾ ਲਓ, ਬੜੇ ਬਿਮਾਰ, ਬੜੇ ਦੁਖੀ ਆ, ਬਹੁਤ ਜ਼ਿਆਦਾ ਦੁਖੀ, ਸਾਹ ਫੁੱਲੀ ਜਾਂਦੇ ਮੰਜੇ ਤੇ, ਕੁਛ ਹਜਮ ਨਹੀਂ ਹੁੰਦਾ।
ਲੜਕੀ ਨੂੰ ਇੱਥੋਂ ਤੱਕ ਕਿ ਕੀੜੇ ਪੈ ਚੁੱਕੇ ਨੇ ਵਿਚਾਰੀ ਨੂੰ। ਮਾਂ ਵੀ ਖੁਦ ਮੰਦਬੁੱਧੀ ਆ, ਬੋਲ ਨਹੀਂ ਸਕਦੀ। ਮਾਂ ਕਹਿੰਦੀ ਮੈਂ ਬੋਲ ਨਹੀਂ ਸਕਦੀ। ਕੋਈ ਰਿਸ਼ਤੇਦਾਰ, ਕੋਈ ਚਾਚਾ ਤਾਇਆ ਕੋਈ ਨਹੀਂ ਆਇਆ?
ਕੋਈ ਮਦਦ ਨਹੀਂ ਕਰਦਾ। ਉਹਨਾਂ ਨੂੰ ਫੋਨ ਕਰਦੇ ਆ ਕੀ ਮਦਦ ਕਰੋ ਸਾਡੀ ਆ ਕੇ, ਸਾਨੂੰ ਇਲਾਜ ਕਰਾ ਦਿਓ, ਕੋਈ ਮਦਦ ਨਹੀਂ ਕਰਦਾ।
ਮੂੰਹ ਬੰਨ੍ਹ ਕੇ ਖੜੇ ਨੇ, ਇੰਨੀ ਕੁ ਗੰਦੀ ਸਮੈਲ ਆ ਰਹੀ ਹੈ ਇਸ ਘਰ ਦੇ ਵਿੱਚੋਂ, ਇਸ ਕਮਰੇ ਦੇ ਵਿੱਚੋਂ, ਜਿੱਥੇ ਕਿਉਂਕਿ ਉੱਥੇ ਹੀ ਲੈਟਰਿਨ ਕਰਦੇ ਨੇ, ਉੱਥੇ ਹੀ ਬਾਥਰੂਮ ਕਰਦੇ ਨੇ। ਤੁਹਾਨੂੰ ਕੀ ਗੱਲ ਆ, ਕਿੰਨੇ ਸਮੇਂ ਤੋਂ ਇਦਾਂ?
इतने।
4 ਸਾਲ ਤੋਂ?
ना ना।
40 ਸਾਲ। ਤੁਸੀਂ ਪੜ੍ਹੇ ਕਿੰਨਾ ਹੋ, ਪਹਿਲਾਂ ਦੱਸਿਓ।
बीए ਕੀਤੀ।
ਬੀਏ ਕੀਤੀ।
मतलब वो नहीं कि वो
ਪੁੱਤ, ਬਾਪੂ ਕੀ ਕਰਦਾ ਤੇਰਾ?
ਕੋਈ ਕੰਮ ਨਹੀਂ ਕਰਦਾ।
ਉਦਾਂ ਉਹ ਠੀਕ ਨੇ?
ਉਤਨਾ ਠੀਕ ਹੈਗੇ ਆ, ਬਿਲਕੁਲ ਠੀਕ, ਨਹਾਉਂਦੇ ਧੋਂਦੇ, ਖਾਂਦੇ ਪੀਂਦੇ। ਉਹ ਬਾਹਰ ਹੀ ਰਹਿੰਦਾ ਦਰਬਾਰ ਸਾਹਿਬ, ਦਰਬਾਰ ਸਾਹਿਬ ਖਾਂਦਾ ਪੀਂਦਾ, ਉੱਤੇ ਰਹਿੰਦਾ ਵਾ, ਰਾਤੀ ਸੌਣ ਆਉਂਦਾ ਬਸ। ਪਾਣੀ ਪੀ ਲੈਂਦੇ ਆ, ਭੁੱਖੇ ਸੋ ਜਾਂਦੇ ਆ, ਹੈ ਨਹੀਂ ਕੁਛ ਖਾਣ ਨੂੰ।
बच्चे की पढ़ाई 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 करो, पढ़ाई।
ਅੱਜ ਵੀ ਮੇਰੀ ਭੈਣ ਨੂੰ ਬੱਚਿਆਂ ਦਾ ਖਿਆਲ ਜ਼ਿਆਦਾ ਵਾ ਕਿ ਮੇਰੇ ਬੱਚਿਆਂ ਦੀ ਮਦਦ ਹੋ ਜਾਏ।
हाँ। हाँ हाँ, वो खाए पिए बच्चे, अपना स्कूल जाए, बस ये चाहिए, सब ठीक हो जाए बस। मेरे को कोई नहीं, मेरे को कुछ खाने को, मेरे बच्चे ठीक हो जाएंगे, खाने को मिलेगा, बस ठीक है। मेरे बच्चे सब कुछ है, सारे बच्चे में सब कुछ है, मेरी जान है कि मेरे बच्चे में।
ਘਰ ਵਾਲਾ ਕਿੱਥੇ ਹੈ?
वो हाँ, वो खाता पीता, चलो भाई, सारा दिन गुरुद्वारे गुरुद्वारे के सारा दिन खा पी के जा सोता है, सोता है।
ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋ Punjabi Lok Channel ਦੇ ਨਾਲ। ਹਮੇਸ਼ਾ ਅਸੀਂ ਸੌਫਟ ਸਟੋਰੀਆਂ ਦੇਖਦੇ ਹਾਂ, ਹਮੇਸ਼ਾ ਅਸੀਂ ਹੈਲਪ ਵਾਲੀਆਂ ਸਟੋਰੀਆਂ ਦੇਖਦੇ ਹਾਂ ਕਿ ਜਿਹਦੇ ਵਿੱਚ ਵਾਕਿਆ ਹੀ ਲੋਕਾਂ ਨੂੰ ਜ਼ਰੂਰਤ ਹੁੰਦੀ ਆ। ਪਰ ਅੱਜ ਜਿਸ ਤਰੀਕੇ ਦੀ ਅਸੀਂ ਵੀਡੀਓ ਦੇਖਾਂਗੇ, ਪਹਿਲਾਂ ਆ ਕੇ ਮੈਂ ਇੱਥੇ ਖੁਦ ਭਾਵੁਕ ਹੋ ਗਿਆ ਕਿ ਕਿਸ ਤਰੀਕੇ ਦੇ ਹਾਲਾਤ ਬਣੇ ਨੇ, ਪਰਮਾਤਮਾ ਨੇ ਕਿਸ ਤਰੀਕੇ ਦੇ ਨਾਲ ਬੰਦਿਆਂ ਦੇ ਕਰਮ ਲਿਖੇ ਨੇ। ਜਿਹਨੂੰ ਦਿੰਦਾ ਵਾ, ਇੱਕ ਵਾਰੀ ਬਹੁਤ ਸਾਰਾ ਦੇ ਦਿੰਦਾ ਵਾ, ਤਾਂ ਜਿਹਨੂੰ ਨਹੀਂ ਦੇਣਾ ਉਹਨੂੰ ਬਿਲਕੁਲ ਹੀ ਨਹੀਂ ਦੇਣਾ। ਇਹ ਕਈ ਕਰਮਾਂ ਦੇ ਸਬੰਧ ਹੁੰਦੇ ਨੇ ਕਿ ਜਿਨ੍ਹਾਂ ਦੇ ਨਾਲ ਐਸੇ ਹਾਲਾਤ ਬਣਦੇ ਨੇ ਲੋਕਾਂ ਦੇ। ਅੱਜ ਇੱਕ ਸਟੋਰੀ ਦਿਖਾਵਾਂਗੇ, ਬਟਾਲੇ ਦੇ ਰਹਿਣ ਵਾਲਾ ਪਰਿਵਾਰ ਆ, ਜਿਸ ਦਾ ਘਰ ਵਾਲਾ ਵੀ ਮੱਦਬੁੱਧੀ ਏ, ਭੈਣ ਵਿਚਾਰੀ ਵੀ ਮੱਦਬੁੱਧੀ ਏ। ਅੱਖਾਂ ਭਰ ਜਾਂਦੀਆਂ ਵੇਖ ਕੇ ਉਹਨਾਂ ਦੀ ਤਸਵੀਰ, ਉਹਨਾਂ ਬੱਚਿਆਂ ਦੀਆਂ ਤਸਵੀਰਾਂ। ਚਾਰ ਮਾਸੂਮ ਬੱਚੀਆਂ ਨੇ, ਇਹ ਤਸਵੀਰ ਵੇਖੋ ਮੇਰੇ ਪਿੱਛੇ, ਚਾਰ ਮਾਸੂਮ ਬੱਚੀਆਂ ਨੇ ਜਿਹੜੀਆਂ ਬਿਮਾਰ ਪਈਆਂ ਨੇ। ਮਾਂ ਬਿਮਾਰ ਆ, ਮੱਦਬੁੱਧੀ ਆ, ਬਾਪੂ ਜਿਹੜਾ ਵਾ ਉਹ ਬੱਚੀਆਂ ਦਾ ਮੱਦਬੁੱਧੀ ਹੈ। ਕਿਸੇ ਵੇਲੇ ਲਾਗੇ ਲੋਕਾਂ ਨੇ ਦੱਸਿਆ ਕਿ ਕਿਸੇ ਵੇਲੇ ਇਸ ਭੈਣ ਕੋਲ ਬਹੁਤ ਸਾਰੇ ਪੈਸੇ ਸੀ, ਇਹਦੇ ਸਹੁਰੇ ਪਰਿਵਾਰ ਕੋਲ ਬਹੁਤ ਸਾਰੇ ਪੈਸੇ ਸੀ, ਤੇ ਅੱਜ ਤੁਸੀਂ ਹਾਲਾਤ ਵੇਖੋ ਇਹਨਾਂ ਦੇ ਕੀ ਬਣੇ ਆ, ਲੱਖੋਂ ਕੱਖ ਹੋ ਗਏ ਨੇ। ਘਰ ਭਾਵੇਂ ਉਹਨਾਂ ਦਾ ਆਪਣਾ ਵਾ, ਪਰ ਤੁਸੀਂ ਘਰ ਦੇ ਹਾਲਾਤ ਵੇਖੋ, ਇਸ ਕਮਰੇ ਦੇ ਵਿੱਚ ਕਿਸ ਤਰੀਕੇ ਦੇ ਨਾਲ ਘਰ ਦੇ ਪੰਜ ਜੀ ਸੌਂਦੇ ਹੋਵੋਗੇ। ਆਹ ਛੋਟੀ ਬੱਚੀ ਹੈ, ਸੰਗਤ ਜੀ ਗੌਰ ਕਰਿਓ, ਛੋਟੀ ਜਿਹੀ ਬੱਚੀ ਹੈ, ਤਾਂ ਛੋਟੀ ਜਿਹੀ ਬੱਚੀ ਨੇ ਲਿਫਾਫੇ ਦੇ ਵਿੱਚ ਖਾਣ ਵਾਲੀਆਂ ਚੀਜ਼ਾਂ ਨਹੀਂ ਪਈਆਂ। ਇਹ ਲਿਫਾਫੇ ਦੀ ਮੈਂ ਕਹੂੰਗਾ ਆਪਣੇ ਸਹਿਯੋਗੀ ਨੂੰ, ਬੌਬੀ ਨੂੰ, ਕਿ ਇੱਕ ਵਾਰੀ ਇਹ ਦਿਖਾ ਦੇ, ਇਹ ਲਿਫਾਫੇ ਦੇ ਵਿੱਚ ਖਾਣ ਵਾਲੀਆਂ ਚੀਜ਼ਾਂ ਨਹੀਂ ਪਈਆਂ। ਇਸ ਬੱਚੀ ਨੇ ਉਲਟੀਆਂ ਮਾਰ-ਮਾਰ ਕੇ ਇਹ ਲਿਫਾਫਾ ਭਰਿਆ ਵਾ। ਉੱਠ ਨਹੀਂ ਸਕਦੀ, ਚੱਲ ਨਹੀਂ ਸਕਦੀ, ਬਿਮਾਰ ਆ ਲੰਬੇ ਸਮੇਂ ਤੋਂ। ਮਾਂ ਵਾ ਦੂਜੇ ਪਾਸੇ, ਮਾਂ ਦੀ ਤਸਵੀਰ ਮੈਂ ਜ਼ਰੂਰ ਚਾਹੂੰਗਾ ਸਹਿਯੋਗੀ ਨੂੰ, ਬੌਬੀ ਨੂੰ, ਕਿ ਇੱਕ ਵਾਰੀ ਤੇ ਜ਼ਰੂਰ ਸਾਂਝੀ ਕਰ ਦੇ ਨਾਲ ਦੀ ਨਾਲ ਦਰਸ਼ਕਾਂ ਦੇ ਨਾਲ ਕਿ ਮਾਂ ਦੇ ਕਿਸ ਤਰੀਕੇ ਦੇ ਹਾਲਾਤ ਬਣੇ ਨੇ ਭੈਣ ਦੇ। ਭੈਣ ਦੇ ਹਾਲਾਤ ਤੁਸੀਂ ਦੇਖੋ ਤੇ ਅੰਦਾਜ਼ਾ ਲਗਾਓ ਕਿ ਇਸ ਪਰਿਵਾਰ ਨੂੰ ਵਾਕਈ ਅਸਲ ਦੇ ਵਿੱਚ ਤੁਹਾਡੇ ਦਸਵੰਧ ਦੀ ਲੋੜ ਹੈ ਜਾਂ ਨਹੀਂ ਹੈ। ਤੁਸੀਂ ਫੈਸਲਾ ਅੱਜ ਕਰਨਾ ਵਾ, ਵੀਡੀਓ ਅਸੀਂ ਤੁਹਾਡੇ ਅੱਗੇ ਰੱਖਾਂਗੇ ਤੇ ਫੈਸਲਾ ਤੁਸੀਂ ਕਰਨਾ ਵਾ। ਤਸਵੀਰ ਦੇਖੋ, ਇੱਕ ਚੰਗੇ ਭਲੇ ਪਰਿਵਾਰ ਚੋਂ ਅਸੀਂ ਇਸ ਘਰ ਦੇ ਵਿੱਚ ਅਸੀਂ ਕਹਿ ਸਕਦੇ ਹਾਂ ਕਿ ਇਹ ਪਰਿਵਾਰ ਜਿਹੜਾ ਵਾ ਇਸ ਵੇਲੇ ਨਰਕ ਭਰੀ ਜ਼ਿੰਦਗੀ ਬਤੀਤ ਕਰ ਰਿਹਾ। ਇਹ ਦੇਖੋ, ਇਹ ਘਰ ਦੇ ਵਿੱਚ ਅਸੀਂ ਚਾਦਰ ਜਾਂ ਜ਼ਰੂਰ ਕੋਈ ਚੀਜ਼ ਇਹੋ ਰੱਖੀ ਹੁੰਦੀ ਹੈ। ਇਹ ਦੇਖੋ, ਲਾਗੇ ਟੱਬ ਰੱਖਿਆ ਉਸ ਭੈਣ ਨੇ, ਉਸ ਬੱਚੀ ਨੇ। ਇੱਥੇ ਹੀ ਖਾਂਦੇ ਨੇ, ਇੱਥੇ ਹੀ ਸੁੱਟ ਦਿੰਦੇ ਨੇ ਵਿਚਾਰੇ, ਤੇ ਇੱਥੇ ਹੀ ਆਪਣਾ ਜਿਹੜਾ ਬਾਥਰੂਮ ਹੈ ਉੱਥੇ ਹੀ ਕਰਦੇ ਨੇ ਬੈੱਡ ਤੇ। ਉਸ ਬੱਚੀ ਦੇ ਹਾਲਾਤ ਦੇਖੋ, ਇਹਨੂੰ ਲੋੜ ਆ ਕਿ ਇੱਕ ਇਲਾਜ ਦੀ, ਚੰਗੇ ਤਰੀਕੇ ਨਾਲ ਇਸ ਦਾ ਇਲਾਜ ਹੋ ਜਾਵੇ। ਛੋਟੀਆਂ ਛੋਟੀਆਂ ਬੱਚੀਆਂ ਨੇ, ਕਿਸੇ ਦੀ 10 ਸਾਲ ਉਮਰ ਆ ਤੇ ਕਿਸੇ ਦੀ 5 ਸਾਲ ਉਮਰ ਆ। ਸਭ ਤੋਂ ਵੱਡੀ ਬੱਚੀ ਹੈ ਜਿਹੜੀ ਬਿਮਾਰ ਆ। ਬਹੁਤ ਸਾਰੇ ਇਹਨਾਂ ਬੱਚਿਆਂ ਨੇ ਵੀ ਸੁਪਨੇ ਦੇਖੇ ਹੋਣਗੇ ਕਿ ਅਸੀਂ ਵੱਡੇ ਹੋ ਕੇ ਇਹ ਬਣਾਂਗੇ ਜਾਂ ਵੱਡੇ ਹੋ ਕੇ ਅਸੀਂ ਆਪਣੇ ਮਾਂ-ਬਾਪ ਦਾ ਨਾਮ ਰੋਸ਼ਨ ਕਰਾਂਗੇ। ਤਾਂ ਤੁਸੀਂ ਹਾਲਾਤ ਦੇਖ ਲਓ, ਇਹਨਾਂ ਦਾ ਬਚਪਨ ਇਸ ਗਰੀਬੀ ਦੇ ਵਿੱਚ ਕਿਸ ਤਰੀਕੇ ਦੇ ਨਾਲ ਇਹਨਾਂ ਦੇ ਸੁਪਨੇ ਜਿਹੜੇ ਨੇ ਦੱਬੇ ਗਏ ਨੇ ਅੱਜ।
ਗਰਮੀ ਦਾ ਮੌਸਮ ਆ, ਇਸ ਘਰ ਦੇ ਵਿੱਚ ਵੇਖੋ ਅਜੇ ਵੀ ਉਸੇ ਤਰ੍ਹਾਂ ਬੈੱਡ ਦੇ ਉੱਤੇ ਕੰਬਲ ਰਜ਼ਾਈਆਂ ਪਈਆਂ ਨੇ। ਤਾਂ ਇਦਾਂ ਦੇ ਹਾਲਾਤ ਬਣੇ ਨੇ। ਦੇਖੋ ਜਿੱਥੇ ਇਹ ਬੱਚੀ ਬਿਮਾਰ ਆ, ਜਿੱਥੇ ਲੰਮੇ ਪਏ ਆ, ਤਾਂ ਮੈਂ ਉਹਦੇ ਹਾਲਾਤ ਦੇਖ ਕੇ ਮੈਂ ਇੱਕ ਵਾਰੀ ਜ਼ਰੂਰ ਅੱਖਾਂ ਮੇਰੀਆਂ ਭਰ ਗਈਆਂ ਕਿ ਕਿੱਦਾਂ ਦੇ ਰੱਬ ਨੇ ਇਹਨਾਂ ਦੇ ਕਰਮ ਲਿਖੇ ਨੇ, ਕਿੱਦਾਂ ਦੇ ਰੱਬ ਨੇ ਇਹਨਾਂ ਦੇ ਕਰਮ ਲਿਖੇ ਨੇ। ਅੱਜ ਕਿਸ ਤਰੀਕੇ ਦੇ ਨਾਲ ਨਰਕ ਭਰੀ ਜ਼ਿੰਦਗੀ ਜਿਹੜੀ ਹੈ ਇਹ ਆਪਣੀ ਧੀਆਂ ਜਿਹੜੀਆਂ ਨੇ ਆਪਣੀਆਂ ਬਤੀਤ ਕਰ ਰਹੀਆਂ ਨੇ। ਬੱਚੀ ਹੈ, ਪਹਿਲਾਂ ਵੱਡੀ ਬੱਚੀ ਨੇ ਗੱਲ ਕਰ ਲੈਂਦੇ ਆ। ਬੱਚਾ, ਕਿੰਨੇ ਸਮੇਂ ਤੋਂ ਬਿਮਾਰ ਹੋ ਇਦਾਂ?
10 ਸਾਲ, 10 ਸਾਲ ਤੋਂ, 10 ਸਾਲ ਤੋਂ ਸ਼ੂਗਰ ਹੋਈ ਹੈ। 10 ਸਾਲ ਤੋਂ ਬਿਮਾਰ ਹੈ ਤੇਰੇ ਮੰਜੇ ਤੇ, ਤੁਰ ਫਿਰ ਨਹੀਂ ਸਕਦੀ 10 ਸਾਲ ਤੋਂ।
ਅੱਛਾ, ਉਮਰ ਕਿੰਨੀ ਹੈ ਆਪਣੀ ਤੇਰੀ?
25 ਸਾਲ।
ਅੱਛਾ, 25 ਸਾਲ ਦੀ ਹੈ ਮੇਰੀ ਭੈਣ।
ਹਾਂਜੀ। ਹੈ ਨਹੀਂ ਕੁਛ ਵੀ ਹੋਇਆ, ਹਸਪੀਟਲ ਐਡਮਿਟ ਕਰਾ ਦਿਓ, ਬੜੇ ਬਿਮਾਰ ਆ, ਬੜੇ ਦੁਖੀ ਆ, ਬਹੁਤ ਜ਼ਿਆਦਾ ਦੁਖੀ, ਸਾਹ ਫੁੱਲੀ ਜਾਂਦੇ ਮੰਜੇ ਤੇ, ਕੁਛ ਹਜਮ ਨਹੀਂ ਹੁੰਦਾ, ਚੱਲਿਆ ਫਿਰਿਆ ਨਹੀਂ ਜਾਂਦਾ ਹੈਗਾ।
ਮੈਂ ਜ਼ਰੂਰ ਕਹੂੰਗਾ ਆਪਣੇ ਸਹਿਯੋਗੀ ਨੂੰ ਕਿ ਇੱਕ ਤਸਵੀਰ ਦਿਖਾ ਦਿਓ। ਅੱਜ ਸੱਚਮੁੱਚ ਅਸੀਂ ਕਹਿੰਦੇ ਹਾਂ ਨਾ ਕਿ ਬਹੁਤ ਸਾਰੀਆਂ ਦੇਖਿਆ, ਪਰ ਅੱਜ ਇਗਨੋਰ ਨਾ ਕਰਿਓ ਮੇਰੇ ਦੋਸਤੋ, ਮੇਰੇ ਸੰਗਤ, ਅੱਜ ਇਗਨੋਰ ਨਾ ਕਰਿਓ ਇਸ ਵੀਡੀਓ ਨੂੰ। ਉਹ ਲੜਕੀ ਦੇ ਮੈਂ ਵਾਲ ਜ਼ਰੂਰ ਚਾਹੂੰਗਾ ਲਾਗੇ ਕਰਕੇ ਦਿਖਾਣ ਦੇ ਕਿ ਉਸ ਲੜਕੀ ਨੂੰ ਇੱਥੋਂ ਤੱਕ ਕਿ ਕੀੜੇ ਪੈ ਚੁੱਕੇ ਨੇ ਵਿਚਾਰੀ ਨੂੰ। ਤੁਸੀਂ ਦੇਖੋ ਕਿਸ ਤਰੀਕੇ ਦੇ ਹਾਲਾਤ ਨੇ, 25 ਸਾਲ ਦੀ ਨੇ ਤੇ ਹੱਡੀਆਂ ਦੀ ਮੁੱਠ ਬਣ ਕੇ ਰਹਿ ਗਈ ਉਹ ਧੀ। ਸੰਗਤ ਜੀ, ਸਾਥ ਦੇਣਾ ਜੇ, ਤੁਸੀਂ ਹਮੇਸ਼ਾ ਸਾਥ ਦਿੰਦੇ ਹੋ ਮੇਰੇ ਵੀਰੋ, ਸਾਥ ਦਿਓ ਇਸ ਪਰਿਵਾਰ ਦਾ, ਕਿਉਂਕਿ ਇਹ ਪਰਿਵਾਰ ਅਸਮਰਥ ਆ, ਇਹਨਾਂ ਕੋਲ ਕੋਈ ਸਾਧਨ ਨਹੀਂ, ਕੋਈ ਕਮਾਈ ਦਾ ਸਾਧਨ ਨਹੀਂ। ਮਾਂ ਨਾਲ ਵੀ ਅਸੀਂ ਗੱਲ ਕਰਾਂਗੇ, ਪਰ ਮਾਂ ਦੇ ਵੀ ਬੋਲਣ ਦੇ ਹਾਲਾਤ ਨਹੀਂ, ਮਾਂ ਵੀ ਖੁਦ ਮੰਦਬੁੱਧੀ ਆ, ਬੋਲ ਨਹੀਂ ਸਕਦੀ। ਮਾਂ ਕਹਿੰਦੀ ਮੈਂ ਬੋਲ ਨਹੀਂ ਸਕਦੀ। ਬੱਚੀ, ਇਹ ਲਿਫਾਫੇ ਦੇ ਵਿੱਚ ਮੈਂ ਦੇਖਿਆ ਵਾ, ਇਹਦੇ ਵਿੱਚ ਹੀ ਉਲਟੀਆਂ ਮਾਰੀਆਂ ਤੁਸੀਂ?
ਹਾਂਜੀ, ਉਲਟੀ ਆ ਜਾਂਦੀ, ਕੁਛ ਵੀ ਖਾਓ ਲਿਫਾਫੇ 'ਚ ਉਲਟੀ ਕਰ ਦਿੰਦੇ।
ਕੋਈ ਰਿਸ਼ਤੇਦਾਰ, ਕੋਈ ਚਾਚਾ ਤਾਇਆ ਕੋਈ ਨਹੀਂ ਆਇਆ ਅੱਗੇ?
ਕੋਈ ਮਦਦ ਨਹੀਂ ਕਰਦਾ, ਉਹਨਾਂ ਨੂੰ ਫੋਨ ਕਰਦੇ ਆ ਕੀ ਮਦਦ ਕਰੋ ਸਾਡੀ ਆ ਕੇ, ਸਾਨੂੰ ਇਲਾਜ ਕਰਾ ਦਿਓ, ਕੋਈ ਮਦਦ ਨਹੀਂ ਕਰਦਾ। ਜ਼ਿਆਦਾ ਬੋਲਿਆ ਨੀ ਜਾਂਦਾ ਮੇਰੇ ਕੋਲ, ਜ਼ਿਆਦਾ ਨਹੀਂ ਬੋਲਿਆ ਜਾਂਦਾ।
ਮੈਂ ਕਿਹਾ ਵੀਰੋ, ਆਪਣਾ ਦਸਵੰਧ ਜ਼ਰੂਰ ਦਿਓ, ਇਹਨਾਂ ਲੋਕਾਂ ਵਾਸਤੇ ਦਸਵੰਧ ਕੱਢਿਓ। ਅਸੀਂ ਬਹੁਤ ਗੁਰਦੁਆਰੇ, ਮੰਦਰਾਂ 'ਚ, ਮਸਜਿਦਾਂ 'ਚ ਜਾਂਦੇ ਹਾਂ, ਪਰ ਜੇਕਰ ਇਹਨਾਂ ਬੱਚਿਆਂ ਵਾਸਤੇ, ਇਹਨਾਂ ਲੋਕਾਂ ਵਾਸਤੇ ਅਸੀਂ ਦਸਵੰਧ ਨਹੀਂ ਕੱਢ ਸਕਦੇ, ਤਾਂ ਫਿਰ ਅਸੀਂ ਗੁਰੂ ਘਰ ਜਾ ਕੇ ਵੀ ਕੀ ਕਰਾਂਗੇ? ਗੁਰੂ ਦਾ ਵੀ ਕਿਹਾ ਗਿਆ ਵਾ, ਗੁਰੂ ਦੀ ਵੀ ਵਿਚਾਰਧਾਰਾ ਇਹੀ ਹੋਆ ਕਿ ਜੇਕਰ ਹਰ ਗਰੀਬ ਜੇ ਸੁਖੀ ਹੋਵੇਗਾ ਤਾਂ ਗੁਰੂ ਪਰਮਾਤਮਾ ਵੀ ਕਿਤੇ ਨਾ ਕਿਤੇ ਆਪ ਸੁਖੀ ਹੋਵੇਗਾ। ਪਰਮਾਤਮਾ ਤੁਹਾਡੀ ਸੁੱਖ ਤਾਂ ਹੀ ਮੰਗ ਸਕਦਾ ਵਾ ਜਾਂ ਤਾਂ ਸੁੱਖ ਤਾਂ ਹੀ ਤੁਹਾਨੂੰ ਦੇ ਸਕਦਾ ਜੇਕਰ ਅਸੀਂ ਇਹਨਾਂ ਗਰੀਬਾਂ ਦਾ ਮਦਦ ਕਰੀਏ। ਗੁਰਦੁਆਰਾ ਸਾਹਿਬ, ਮਸਜਿਦ ਜਾਂ ਮੰਦਿਰ, ਅਸੀਂ ਨਹੀਂ ਕਹਿੰਦੇ ਕਿ ਗਲਤ ਆ, ਜਾਂਦੇ ਆ, ਚੜਾਉਂਦੇ ਆ, ਦਸਵੰਧ ਦਿੰਦੇ ਆ, ਪਰ ਇਹਨਾਂ ਲੋਕਾਂ ਵਾਸਤੇ ਵੀ ਜ਼ਰੂਰ ਕਿਤੇ ਨਾ ਕਿਤੇ ਅੱਗੇ ਆਇਓ ਵੀਰਿਓ। ਉਹ ਵੇਖੋ ਕੱਪੜੇ, ਔਰ ਤੁਸੀਂ ਇਹਨਾਂ ਦੇ ਘਰ ਦੇ ਹਾਲਾਤ ਦੇਖੋ, ਉਹ ਗੱਦੀਆਂ ਨੇ, ਸਿਰਹਾਣੇ ਨੇ ਜਿਹੜੇ ਮੈਂ ਭੈਣ ਨੇ ਬਣਾਏ ਨੇ। ਇਸ ਲੱਕੜ ਦੇ ਉੱਤੇ ਭੈਣ ਸੌਂਦੀ ਹੈ, ਇਸ ਲੱਕੜ ਦੇ ਉੱਤੇ ਹੀ ਭੈਣ ਸੌਂਦੀ ਹੈ। ਆ ਦੇਖੋ ਹਾਲਾਤ ਤੁਸੀਂ।
ਮਜਬੂਰ ਆ ਪਰਿਵਾਰ, ਜੇਕਰ ਮਜਬੂਰ ਆ ਤਾਂ ਹੀ ਕੈਮਰੇ ਦੇ ਅੱਗੇ ਬੋਲਦਾ ਵਾ। ਮੈਂ ਵੀ ਬਹੁਤ ਮੁਸ਼ਕਲ ਨਾਲ ਜਦੋਜਹਿਦ ਕਰਕੇ ਇਸ ਪਰਿਵਾਰ ਤੱਕ ਪਹੁੰਚਿਆ, ਲੱਭਿਆ ਇਸ ਪਰਿਵਾਰ ਨੂੰ। ਬੜੇ ਦਿਨਾਂ ਤੋਂ ਪਤਾ ਸੀ ਕਿ ਇਸ ਪਰਿਵਾਰ ਦੇ ਹਾਲਾਤ ਇਦਾਂ ਦੇ ਨੇ, ਪਰ ਇਸ ਪਰਿਵਾਰ ਦਾ ਕੋਈ ਨਹੀਂ ਫੋਨ ਨੰਬਰ ਨਹੀਂ ਹੈਗਾ। ਤਾਂ ਬਟਾਲਾ ਦੇ ਮਾਨ ਨਗਰ ਦੇ ਵਿੱਚ ਰਹਿਣ ਵਾਲੀ ਹੈ ਭੈਣ, ਤਾਂ ਜ਼ਰੂਰ ਇਸ ਭੈਣ ਦੀ ਮਦਦ ਵਾਸਤੇ ਅੱਗੇ ਆਇਓ ਮੇਰੇ ਭਰਾਵੋ, ਮੇਰੇ ਵੀਰੋ, ਮੇਰੀਆਂ ਭੈਣੋ, ਇਸ ਪਰਿਵਾਰ ਵਾਸਤੇ ਜ਼ਰੂਰ ਅੱਗੇ ਆਇਓ, ਕਿਉਂਕਿ ਹਾਲਾਤ ਇਹਦੇ ਮੈਂ ਬਿਆਨ ਨਹੀਂ ਕਰ ਸਕਦਾ। ਜਿੰਨਾ ਵੀ ਕੁਝ ਕਵਾਂਗਾ ਉਹ ਥੋੜਾ ਵਾ ਇਸ ਪਰਿਵਾਰ ਵਾਸਤੇ। ਘਰ ਦੇ ਵਿੱਚ ਇੰਨੀ ਕੁ ਬਦਬੂ ਆ ਕਿ ਮੇਰੇ ਨਾਲ ਜਿਹੜੇ ਸਾਥੀ ਆਏ ਨੇ ਜਾਂ ਮੇਰੇ ਸਹਿਯੋਗੀ ਨੇ, ਉਹਨਾਂ ਨੇ ਮੂੰਹ ਬੰਨ ਕੇ ਖੜੇ ਨੇ, ਮੂੰਹ ਬੰਨ ਕੇ ਖੜੇ ਨੇ। ਇੰਨੀ ਕੁ ਗੰਦੀ ਸਮੈਲ ਆ ਰਹੀ ਹੈ ਇਸ ਘਰ ਦੇ ਵਿੱਚੋਂ, ਇਸ ਕਮਰੇ ਦੇ ਵਿੱਚੋਂ, ਜਿੱਥੇ ਕਿਉਂਕਿ ਉੱਥੇ ਹੀ ਲੈਟਰਿਨ ਕਰਦੇ ਨੇ, ਉੱਥੇ ਹੀ ਬਾਥਰੂਮ ਕਰਦੇ ਨੇ, ਤਾਂ ਬਹੁਤ ਔਖਾ ਵਾ ਇਸ ਭੈਣ ਦਾ। ਜ਼ਰੂਰ ਚਾਹਾਂਗੇ। ਭੈਣ, ਤੁਹਾਨੂੰ ਕੀ ਗੱਲ ਆ, ਕਿੰਨੇ ਸਮੇਂ ਤੋਂ ਇਦਾਂ?
मतलब इतने नहीं, इतने।
4 ਸਾਲ ਤੋਂ?
ना ना, इतने।
40 ਸਾਲ?
मतलब बताइए भैया।
4।
4 महीने।
ਅੱਛਾ।
4 महीने।
ਅੱਛਾ ਭੈਣ, ਤੁਸੀਂ ਪੜ੍ਹੇ ਕਿੰਨਾ ਹੋ ਪਹਿਲਾਂ ਦੱਸਿਓ।
कितना मतलब BA की थी।
BA ਕੀਤੀ।
हाँ जी, मतलब वो नहीं है कि वो मतलब हाँ।
ਦਿਮਾਗ ਨਹੀਂ ਹੈ।
नहीं, वो जाएगा, वो आवाज़ नहीं है तो थोड़ी थोड़ी आएगी, थोड़ी थोड़ी बोल सकते ज़्यादा नहीं।
ਅੱਛਾ, ਘਰ ਵਾਲਾ ਕੀ ਕਰਦਾ ਮੇਰੀ ਭੈਣ ਦਾ?
वो मतलब कि मतलब कुछ नहीं करता। कितने कितने साल हो, कितने साल हो गए, कितने आया तो वो खाना बस सारा दिन, सारा दिन खाना, सारा दिन खाना, सारा दिन खाना खाता है।
ਉਹ ਠੀਕ ਹੈ?
वो दुआरे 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 खा पी के बस बस खा लेते हैं। सारा दिन खा के खाए, वो कोई परवाह नहीं, कोई परवाह नहीं बच्चे की, कोई परवाह नहीं।
ਪਰ ਉਹ ਆਪ ਵੀ ਨਹੀਂ ਠੀਕ ਨਾ, ਆਪ ਵੀ ਉਹਦਾ ਦਿਮਾਗੀ ਤੌਰ ਤੇ ਪਰੇਸ਼ਾਨ ਆ।
वो ठीक है यार, मैं कहती हूँ वो खाना खा के खो पी के कपड़े अच्छे बलता हुआ, कपड़े अच्छे बलता हुआ, कपड़े अच्छे बलता हुआ, वो ऐसे नहाता हुआ, नहाता हुआ, वो रोटी खाता हुआ, ठीक है, वो सही हो, सही है, वो कमाता नहीं बस।
ਮੈਂ ਜ਼ਰੂਰ ਕਹੂੰਗਾ ਜੀ, ਇਹ ਬਾਰ-ਬਾਰ ਭੈਣ ਨਾਲ ਗੱਲ ਕਰਦੇ ਆ ਤਾਂ ਅਸੀਂ ਜ਼ਰੂਰ ਕਿਤੇ ਨਾ ਕਿਤੇ ਭਾਵੁਕ ਹੋ ਜਾਂਦੇ ਹਾਂ। ਅੱਜ ਦੀ ਸਟੋਰੀ ਜ਼ਰੂਰ ਦੇਖਿਓ ਮੇਰੇ ਵੀਰਿਓ, ਇਹਨੂੰ ਇਗਨੋਰ ਨਾ ਕਰਿਓ, ਇਹਨੂੰ ਸਕਿਪ ਕਰਿਓ, ਇਸ ਪਰਿਵਾਰ ਦੀ ਤਾਂ ਜੋ ਮਦਦ ਹੋ। ਵੇਖੋ, ਹੀਰੇ ਹੀਰੇ ਵਰਗੇ ਪ੍ਰਮਾਤਮਾ ਨੇ, ਉਸ ਸੱਚੇ ਪਾਤਸ਼ਾਹ ਨੇ ਇਸ ਭੈਣ ਨੂੰ ਔਲਾਦ ਬਖਸ਼ੀ ਹੈ, ਪਰ ਅੱਜ ਔਲਾਦ ਵੇਖੋ ਕਿਸ ਤਰੀਕੇ ਨਾਲ ਗੰਦਗੀ 'ਚ ਹੈ। 25 ਸਾਲ ਦੀ ਧੀ ਆ ਜਿਹੜੀ ਹੱਡੀਆਂ ਦੀ ਮੁੱਠ ਬਣ ਕੇ ਰਹਿ ਗਈ ਆ। ਪੁੱਤ, ਬਾਪੂ ਕੀ ਕਰਦਾ ਤੇਰਾ?
ਕੋਈ ਕੰਮ ਨਹੀਂ ਕਰਦਾ।
ਉਦਾਂ ਉਹ ਠੀਕ ਨੇ?
ਉਤਰਾ ਠੀਕ ਹੈਗੇ ਆ, ਬਿਲਕੁਲ ਠੀਕ, ਨਹਾਉਂਦੇ ਧੋਂਦੇ ਖਾਂਦੇ ਪੀਂਦੇ।
ਉਹ ਕਿੱਥੇ ਰਹਿੰਦੇ ਆ, ਕਿੱਥੇ ਸੌਂਦੇ ਆ?
ਉਹ ਬਾਹਰ ਹੀ ਰਹਿੰਦਾ ਦਰਬਾਰ ਸਾਹਿਬ, ਦਰਬਾਰ ਸਾਹਿਬ ਖਾਂਦਾ ਪੀਂਦਾ, ਉੱਤੇ ਰਹਿੰਦਾ ਵਾ, ਰਾਤੀ ਸੌਣ ਆਉਂਦਾ ਬਸ।
ਵੇਖੋ, ਮੈਂ ਜ਼ਰੂਰ ਕਹੂੰਗਾ, ਜਿਸ ਤਰੀਕੇ ਨਾਲ ਭੈਣ ਬੱਚੀ ਦੱਸ ਰਹੀ ਹੈ ਕਿ ਮੇਰੇ ਬਾਪੂ ਠੀਕ ਆ, ਪਰ ਜਿਸ ਤਰੀਕੇ ਨਾਲ ਉਹ ਕਹਿ ਰਹੀ ਹੈ ਕਿ ਰਾਤ ਨੂੰ ਸੌਣ ਆਉਂਦਾ ਵਾ, ਜੇਕਰ ਉਹ ਠੀਕ ਹੁੰਦਾ ਤਾਂ ਇਸ ਜਗ੍ਹਾ ਤੇ ਨਹੀਂ ਸੀ ਸੌਣ ਆ ਸਕਦਾ। ਜ਼ਰੂਰ ਉਹ ਕਿਤੇ ਨਾ ਕਿਤੇ ਉਹ ਵੀ ਦਿਮਾਗੀ ਤੌਰ ਤੇ ਪਰੇਸ਼ਾਨ ਆ, ਤਾਂ ਹੀ ਇੱਥੇ ਆਣ ਕੇ ਇਸ ਗੰਦਗੀ 'ਚ, ਇਸ ਨਰਕ 'ਚ ਆਣ ਕੇ ਸੌਂ ਜਾਂਦਾ ਵਾ। ਤਾਂ ਮੇਰੇ ਵੀਰਿਓ, ਇਸ ਭੈਣ ਦੀ ਮਦਦ ਜ਼ਰੂਰ ਕਰਿਓ। ਮੈਂ ਬਾਰ-ਬਾਰ ਇੱਕ ਤੁਹਾਨੂੰ ਗੁਜ਼ਾਰਿਸ਼ ਕਰਦਾ, ਤੁਹਾਡੇ ਸਾਥ ਤੋਂ ਬਗੈਰ ਇਸ ਭੈਣ ਦੀ ਮਦਦ ਨਹੀਂ ਹੋ ਸਕਦੀ, ਇਸ ਬੱਚੀ ਦਾ ਇਲਾਜ ਨਹੀਂ ਹੋ ਸਕਦਾ, ਇਹਨਾਂ ਬੱਚਿਆਂ ਦੀ ਪਰਵਰਿਸ਼ ਚੰਗੀ ਨਹੀਂ ਹੋ ਸਕਦੀ। ਮਾਂ ਪਿਓ ਦਾ ਪ੍ਰਮਾਤਮਾ ਲੰਬੀ ਉਮਰ ਬਖਸ਼ੇ, ਪਰ ਪਤਾ ਨਹੀਂ ਇਹਨਾਂ ਨੇ ਕਦੋਂ ਸਾਥ ਛੱਡ ਜਾਣਾ ਇਹਨਾਂ ਬੱਚਿਆਂ ਦਾ। ਪਰ ਇਹ ਚਾਰੇ ਬੱਚੇ ਰੁੱਲ ਜਾਣੇ ਆ, ਕੱਖਾਂ ਵਾਂਗ ਗਲੀਆਂ 'ਚ ਰੁਲਦੇ ਮਿਲਣੇ ਆ ਬੱਚੇ। ਮੇਰੇ ਭਰਾਵੋ, ਜ਼ਰੂਰ ਸਾਥ ਦਿਓ। ਮੈਂ ਬਾਰ-ਬਾਰ ਕਹਿਣਾ, ਮੈਂ ਕਦੇ ਨਹੀਂ ਕਿਹਾ, ਮੈਂ ਆਪਣੇ ਅਦਾਰੇ ਵੱਲੋਂ ਵੀ ਅਪੀਲ ਕਰਦਾ ਵਾਂ ਕਿ ਤੁਸੀਂ ਬਹੁਤ ਸਾਰਾ ਪਿਆਰ ਦਿੰਦੇ ਹੋ Punjabi Lok Channel ਨੂੰ, ਪਰ ਅੱਜ ਇਸ ਚੈਨਲ ਦੇ ਮਾਧਿਅਮ ਜਿਹੜੀ ਸਟੋਰੀ ਫਲੈਸ਼ ਕਰ ਰਹੇ ਆ, ਇਸ ਸਟੋਰੀ ਦੇ ਜ਼ਰੀਏ ਜ਼ਰੂਰ ਉਹਨਾਂ ਤੋਂ ਲੋਕਾਂ ਤੱਕ ਪਹੁੰਚਾ ਰਹੇ ਆ ਜਿਹੜੇ ਦਸਵੰਧ ਕੱਢਦੇ ਨੇ ਆਪਣਾ, ਪਰ ਆਪਣਾ ਦਸਵੰਧ ਕੱਢ ਕੇ ਅੱਜ ਇਸ ਪਰਿਵਾਰ ਨੂੰ ਦਿਓ। ਇਸ ਪਰਿਵਾਰ ਦੀ ਜਿਹੜੀ ਪਰਵਰਿਸ਼ ਇੱਕ ਚੰਗੀ ਤਰੀਕੇ ਨਾਲ ਹੋ ਸਕੇ, ਪਰਿਵਾਰ ਜਿਹੜਾ ਇੱਕ ਜਿਹੜਾ ਜੀਵਨ ਆ ਉਹਨਾਂ ਦਾ ਇੱਕ ਨਰਕ ਭਰੀ ਜ਼ਿੰਦਗੀ ਚੋਂ ਬਾਹਰ ਆ ਸਕੇ। ਮੈਂ ਬਾਰ-ਬਾਰ ਮੇਰਾ ਇੱਕ ਗੱਲ ਬਾਰ-ਬਾਰ ਮੇਰਾ ਕਹਿਣ ਨੂੰ ਕਿਸ ਤਰੀਕੇ ਨਾਲ ਮਨ ਕਰਦਾ ਵਾ ਬੰਦੇ ਦਾ, ਮੈਂ ਖੁਦ ਨਹੀਂ ਬਿਆਨ ਕਰ ਸਕਦਾ ਕਿ ਅੱਜ ਮੈਂ ਆਪਣੀ ਲਾਈਫ ਦੇ ਵਿੱਚ, ਆਪਣੀ ਪੂਰੀ ਜ਼ਿੰਦਗੀ ਦੇ ਵਿੱਚ ਜਿੰਨਾ ਚਿਰ ਮੈਨੂੰ ਪੱਤਰਕਾਰੀ ਕਰਦਿਆਂ ਹੋ ਗਿਆ ਨਾ, ਮੈਂ ਉਸ ਸਮੇਂ ਦੇ ਵਿੱਚ ਅੱਜ ਪਹਿਲੀ ਵਾਰੀ ਇਹ ਸਟੋਰੀ ਇਸ ਤਰੀਕੇ ਦੇ ਪਰਿਵਾਰ ਦੇ ਹਾਲਾਤ ਵੇਖੇ ਆ। ਬਹੁਤ ਸਾਰੀਆਂ ਮੈਂ ਸਟੋਰੀਆਂ ਕੀਤੀਆਂ ਨੇ, ਬਹੁਤ ਸਾਰੇ ਐਸੇ ਪਰਿਵਾਰਾਂ ਤੱਕ ਵੀ ਪਹੁੰਚਿਆ ਵਾਂ, ਬਹੁਤ ਸਾਰੇ ਪਰਿਵਾਰ ਵੀ ਐਸੇ ਲੱਭੇ ਨੇ, ਅੱਜ ਇਹ ਵੀ ਪਰਿਵਾਰ ਲੱਭਿਆ ਵਾ। ਪਰ ਮੇਰੀ ਜ਼ਿੰਦਗੀ ਦੀ ਇਹ ਸਭ ਤੋਂ ਵੱਡੀ ਸਟੋਰੀ ਹੈ। ਜੇਕਰ ਇਸ ਭੈਣ ਦੀ ਜਾਂ ਇਹਨਾਂ ਬੱਚਿਆਂ ਦੀ ਮਦਦ ਹੋਵੇਗੀ ਤਾਂ ਮੈਨੂੰ ਆਪਣੇ ਆਪ 'ਚ ਸਕੂਨ ਮਿਲੇਗਾ, ਮੈਨੂੰ ਆਪਣੇ ਆਪ 'ਚ ਖੁਸ਼ੀ ਮਿਲੇਗੀ, ਆਪਣੇ ਆਪ 'ਚ ਸਕੂਨ ਮਿਲੇਗਾ ਕਿ ਅੱਜ ਮੇਰੇ ਕਰਕੇ ਜਾਂ ਉਸ ਪਰਮਾਤਮਾ ਕਰਕੇ, ਉਸ ਵਾਹਿਗੁਰੂ ਕਰਕੇ ਇਸ ਭੈਣ ਦੀ ਮਦਦ ਵਾਸਤੇ ਬਹੁਤ ਸਾਰੀਆਂ ਸੰਸਥਾਵਾਂ ਅੱਗੇ ਆਈਆਂ ਨੇ। ਅਸੀਂ ਸੰਸਥਾਵਾਂ ਖੋਲ੍ਹੀਆਂ ਨੇ, ਜ਼ਰੂਰੀ ਬਣਦਾ ਵਾ ਕਿ ਇਹਨਾਂ ਲੋਕਾਂ ਦੀ ਮਦਦ ਕਰੀਏ, ਇਹਨਾਂ ਲੋਕਾਂ ਵਾਸਤੇ ਅੱਗੇ ਆਈਏ। ਅੱਜ ਹਾਲਾਤ ਇਸ ਪਰਿਵਾਰ ਦੇ ਤੁਸੀਂ ਦੇਖੋ, ਇੱਕ ਵਾਰੀ ਜ਼ਰੂਰ ਅੱਖਾਂ ਭਰ ਜਾਣਗੀਆਂ ਤੁਹਾਡੀਆਂ ਦੇਖ ਕੇ ਕਿ ਜਿਸ ਤਰੀਕੇ ਦੇ ਰਹਿ ਰਹੇ ਨੇ। ਗੰਦਗੀ ਭਰਿਆ ਇੱਥੇ ਸਾਰਾ ਕਮਰਾ ਜਿਹੜਾ ਗੰਦਗੀ ਨਾਲ ਭਰਿਆ ਵਾ, ਜਿਸ ਕਮਰੇ 'ਚ ਛੋਟੀਆਂ-ਛੋਟੀਆਂ ਬੱਚੀਆਂ ਨੇ, ਇਨਫੈਕਸ਼ਨ ਹੋ ਸਕਦੀ ਹੈ। ਬਹੁਤ ਸਾਰੇ ਨਾਲ ਜਿਹੜੇ ਸਹੀ ਨੇ ਬੱਚੇ, ਉਹਨਾਂ ਨੂੰ ਵੀ ਕੋਈ ਨਾ ਕੋਈ ਬਿਮਾਰੀ ਲੱਗ ਸਕਦੀ ਹੈ। ਪਰ ਫਿਰ ਵੀ ਹਾਲਾਤ ਇਦਾਂ ਦੇ ਬਣੇ ਨੇ ਕਿ ਉਹਨਾਂ ਰਹਿਣ ਤੇ ਮਜਬੂਰ ਨੇ। ਭੈਣ, ਜਿੱਦਾਂ ਤੁਸੀਂ ਕਹਿੰਦੇ ਹੋ ਕਿ ਇੱਥੇ ਰਹਿ ਰਹੇ ਹੋ, ਫਿਰ ਤੁਹਾਡਾ ਇਲਾਜ, ਰੋਟੀ ਪਾਣੀ ਕਿੱਦਾਂ ਚੱਲਦਾ, ਕਿੱਥੋਂ ਆਉਂਦੇ ਪੈਸੇ?
कभी खा लेते, कभी नहीं खाते, कभी खा लेते, कभी खा लेते। मतलब कि जाइए भैया, ਕੀ कह रहे, मतलब कभी कभी खा लेते हैं हम, कभी खा लेते हैं, कभी भूखे सो जाते हैं।
ਓਏ ਹੋਏ।
वो खाया नहीं, वैसे कुछ नहीं खाया, कुछ नहीं खाया, बच्चे ने ऐसे सो जाते हैं वैसे करके, बस खा लेते, वो सो जाते हैं। कभी वो कभी खा लेते हैं, कभी नहीं खाते, सो जाते फिर।
ਪਰ ਬੱਚੇ ਤੇ ਭੈਣ ਮੰਗਦੇ ਹੋਣਗੇ ਨਾ, ਉਹਨਾਂ ਨੂੰ ਸਮਝ ਨਹੀਂ ਹੈਗੀ, ਉਹ ਤੇ ਮੰਗਦੇ ਹੋਣਗੇ ਤੁਹਾਡੇ ਕੋਲ।
हाँ जी।
बच्चे तो मांगते होंगे ना आपसे? ਹਾਂਜੀ।
ਭੁੱਖੇ ਸੋ ਜਾਂਦੇ ਜਦੇ, ਪਾਣੀ ਪੀ ਲੈਂਦੇ ਆ, ਭੁੱਖੇ ਸੋ ਜਾਂਦੇ ਆ। ਹੈ ਨਹੀਂ ਕੁਛ ਖਾਣ ਨੂੰ, ਹੈ ਨਹੀਂ ਕੁਛ ਖਾਣ ਨੂੰ, ਕੀ ਕਰੀਏ?
ਇਹ ਮੈਂ ਦੇਖਿਆ ਬੱਚਾ, ਸਮਾਨ ਥੋੜਾ ਬਹੁਤਾ ਪਿਆ ਲੱਗ ਗਿਆ, ਕੌਣ ਦੇ ਕੇ ਗਿਆ?
ਇਹ ਵੈਸੇ ਲਿਫਾਫੇ ਪਏ ਖਾਲੀ, ਖਾਲੀ ਲਿਫਾਫੇ ਖਾਲੀ। ਬਸ।
ਮੇਰੇ ਭਰਾਵੋ, ਮੇਰੇ ਵੀਰਿਓ, ਮੇਰੀਆਂ ਭੈਣਾਂ, ਮੇਰੀਆਂ ਮਾਤਾਵਾਂ, ਜ਼ਰੂਰ ਇਸ ਬੱਚਿਆਂ ਵਾਸਤੇ ਅੱਗੇ ਆਇਓ। ਮੈਂ ਆਪਣੇ ਚੈਨਲ ਦੇ ਜਿਹੜੇ ਓਨਰ ਨੇ, ਉਹਨਾਂ ਨੂੰ ਵੀ ਜ਼ਰੂਰ ਅਪੀਲ ਕਰੂੰਗਾ ਕਿ ਵੀਰ ਜੀ, ਤੁਸੀਂ ਵੀ ਜ਼ਰੂਰ ਕੋਈ ਨਾ ਕੋਈ ਇਸ ਪਰਿਵਾਰ ਦਾ ਸਾਥ ਦਿਓ, ਕਿਉਂਕਿ ਤੁਹਾਡੀ ਲਗਾਤਾਰ ਹਿੰਮਤ ਜਿਹੜੀ ਹੈ ਨਾ ਆਪਣੇ ਥਲੀ ਭਾਜੀ ਦੀ ਇਹੋ ਹੀ ਬਣੀ ਹੈ ਕਿ ਇਹਨਾਂ ਨੇ ਹਮੇਸ਼ਾ ਹੀ ਇਹ ਐਸੇ ਪਰਿਵਾਰਾਂ ਵਾਸਤੇ ਜ਼ਰੂਰ ਅੱਗੇ ਆਉਂਦੇ ਨੇ, ਐਸੇ ਪਰਿਵਾਰਾਂ ਦੀ ਮਦਦ ਵਾਸਤੇ ਜ਼ਰੂਰ ਅੱਗੇ ਆਉਂਦੇ ਨੇ। ਤੇ ਅਸੀਂ ਵੀ ਆਪਣਾ ਫਰਜ਼ ਜ਼ਰੂਰ ਨਿਭਾਵਾਂਗੇ। ਜੇਕਰ ਅਸੀਂ ਸਮਾਜ 'ਚ ਰਹਿੰਦੇ ਹਾਂ, ਅਸੀਂ ਵੀ ਆਪਣਾ ਫਰਜ਼ ਨਿਭਾਵਾਂਗੇ, ਇਸ ਪਰਿਵਾਰ ਦੀ ਮਦਦ ਵਾਸਤੇ ਜ਼ਰੂਰ ਕੋਈ ਹੀਲਾ ਵਸੀਲਾ ਕਰਾਂਗੇ। ਪਰ ਜ਼ਰੂਰੀ ਬਣਦਾ ਵਾ ਕਿ ਜਿਹੜਾ ਅਸੀਂ ਦਸਵੰਧ ਕੱਢਦੇ ਹਾਂ, ਇਹਨਾਂ ਪਰਿਵਾਰਾਂ ਵਾਸਤੇ ਵੀ ਜ਼ਰੂਰ ਕਿਤੇ ਨਾ ਕਿਤੇ ਅੱਗੇ ਆਈਏ, ਘੱਟੋ ਘੱਟ ਇਸ ਪਰਿਵਾਰ ਵਾਸਤੇ, ਕਿਉਂਕਿ ਇਸ ਪਰਿਵਾਰ ਨੂੰ ਬਹੁਤ ਸਾਰੀ ਲੋੜ ਆ। ਇਹ ਪਰਿਵਾਰ, ਇਸ ਭੈਣ, ਉਹ ਬੱਚੀ 25 ਸਾਲ ਦੀ ਹੈ ਜਿਹੜੀ ਸਿਰਫ ਤਾਂ ਸਿਰਫ ਗੁਹਾਰ ਲਾ ਰਹੀ ਹੈ, ਮੇਰਾ ਇਲਾਜ ਕਰਵਾ ਦਿਓ ਬਸ, ਮੈਨੂੰ ਕੋਈ ਵੀ ਖਾਧਾ ਪੀਤਾ ਨਹੀਂ ਪਚਦਾ। ਤਾਂ ਜ਼ਰੂਰੀ ਹੈ ਕਿ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਤਾਂ ਜੋ ਐਸੇ ਰੱਬ ਦੇ ਬੰਦਿਆਂ ਤੱਕ ਪਹੁੰਚੇ ਜੋ ਇਸ ਪਰਿਵਾਰ ਦੀ ਬਾਂਹ ਫੜੇ। ਕੈਮਰਾ ਪਰਸਨ ਬੌਬੀ ਦੇ ਨਾਲ ਜਤਿੰਦਰ ਕੁੰਡਲ, punjabi lok channel, ਗੁਰਦਾਸਪੁਰ।